ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਉਮੀਦ ਆ ਕਿ ਸਭ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਆਏ ਜੀ ਮੋਟਰ ਤੇ। ਮੋਟਰ ਤੇ ਪਨੀਰੀ ਦੇਖੋ ਜੀ, ਹਰਿਆਲੀ ਲੱਗੀ ਮਾਰਨ। 1401 ਦੀ ਪਨੀਰੀ ਆਪਾਂ ਪਹਿਲਾਂ ਵੀਡੀਓ ਪਾਈ। ਹਰਿਆਲੀ ਮਾਰ ਰਹੀ ਹੈ ਜੀ ਪੂਰੀ ਐਨ। ਤੇ ਬਾਈ, ਕਿਵੇਂ ਪਾਉਂਗਾ ਦਵਾਈ?
ਦਵਾਈ ਰੇਤੇ 'ਚ ਰਲਾ ਕੇ ਪਾਵਾਂਗੇ।
ਪਹਿਲਾਂ ਰੇਤਾ ਗਿੱਲਾ ਕਰ ਲੈਣਾ।
ਰੇਤਾ ਮਾੜਾ ਮਾੜਾ ਗਿੱਲਾ ਕਰ ਲੈਣਾ ਵੀ ਉੜੇ ਨਾ।
ਅੱਛਾ।
ਫਿਰ ਦਵਾਈ ਰਲਾ ਕੇ ਛਿੱਟਾ ਮਾਰ ਦੇਣਾ।
ਫਿਰ ਛਿੱਟਾ ਦੇ ਦੇਣਾ। ਛਿੱਟਾ ਜਿਵੇਂ ਹਵਾ ਚੱਲਦੀ ਹੈ, ਕੋਈ ਚੱਕਰ ਤਾਂ ਨਹੀਂ?
ਹਵਾ ਜ਼ਿਆਦਾ ਚੱਲਦੀ ਹੈ ਤੇ ਬਹੁਤ ਜ਼ਿਆਦਾ ਆ ਹਵਾ।
ਦਵਾਈ ਕਿਹੜੀ ਪਾ ਰਹੇ ਆਪਾਂ ਕਬਾੜ ਵਾਲੀ?
ਦਵਾਈ ਆ ਪਾਊਡਰ ਵਾਲੀ ਪਾ ਰਹੇ ਆ, ਜਿਹੜੀ ਖਾਤੀ ਆਉਂਦੀ ਆ।
ਲੋ ਜੀ, ਬਾਕੀ ਆਪਾਂ ਉਧਰ ਵੀ ਤਿਆਰ ਕਰਤੀ ਕਿਆਰੇ ਦੋ, ਇੱਕ 26 ਦਾ ਤੇ ਇੱਕ 11 21 ਦਾ। ਉਧਰ ਆਪਾਂ ਹੁਣ ਬੀਜ ਭਿਉਂ ਦੇਣਾ, ਉਧਰ ਵੀ ਛਿੱਟਾ ਦੇ ਦੇਣਾ। ਤੇ ਚਰੀ ਬੀਜੀ ਹੋਈ ਦੀ, ਚਰੀ ਜੰਮੀ ਆਈ ਜੀ ਆਪਣੀ। ਚਰੀ ਬਹੁਤ ਵਧੀਆ ਜੰਮੀ ਆ। ਸੁਪਰ ਸੀਡ ਵਾਲਾ ਦਾ ਬੀਜ ਆ ਜੀ ਆਹ ਚਰੀ ਦਾ। ਦੇਖੋ ਜੀ, ਐਨ ਵਧੀਆ ਜੰਮੀ ਹੋਈ। ਬਾਕੀ ਦਿਖਾਉਣੀ ਤੁਹਾਨੂੰ ਬਾਈ ਕਿਵੇਂ ਪਾਉਂਦਾ ਦਵਾਈ ਕਬਾੜ ਵਾਲੀ। ਰੇਤਾ ਕਰ ਰਹੀ ਗਿੱਲਾ। ਲੋ ਜੀ, ਬਾਈ ਲੱਗਿਆ ਰਲਾਉਣ ਵਿੱਚ ਪਾਊਡਰ, ਜਿਹੜੇ ਕਬਾੜ ਵਾਲਾ ਪਾਉਣਾ ਆਪਾਂ ਨੇ ਰੇਤੇ 'ਚ ਰਲਾ ਕੇ।
ਕਿਹੜਾ ਪੈਕਟ ਪਾਇਆ ਆਪਾਂ ਨੇ? ਲਓ ਜੀ, ਆਹ ਆਪਾਂ ਨੇ ਪਾਊਡਰ ਪਾਇਆ। ਲਓ ਜੀ, ਬਾਈ ਨੇ ਰਲਾ ਤਾ ਹੈ ਨਾ ਸਵਾਰ ਕੇ ਪਾਊਡਰ। ਲਓ ਜੀ, ਬਾਈ ਨੇ ਪਾ ਲਈ ਝੋਲੀ ਗਲ ਦੇ ਵਿੱਚ ਤੇ ਹੁਣ ਮਾਰੂਗਾ ਛਿੱਟਾ। ਲਓ ਜੀ, ਇਹ ਦੋਹੇ ਕਿਆਰਾਂ ਚ ਆਪਾਂ ਛਿੱਟਾ ਮਾਰਨਾ। ਇਹ 'ਚ ਵੀ ਮਾਰਨਾ? ਹਾਂ ਜੀ ਹਾਂ, ਕਵਾੜ ਵਾਲੀ ਲੱਗੀ ਆ। ਬਾਈ ਨੇ ਮਾਰਤਾ ਛਿੱਟਾ। ਵੀਡੀਓ ਵਧੀਆ ਲੱਗੀ ਜੀ, ਸ਼ੇਅਰ ਫੋਲੋ ਕਰੋ ਫੇਸਬੁੱਕ ਤੇ, ਕਰੋ ਸਬਸਕ੍ਰਾਈਬ ਆਪਣੇ YouTube channel ਨੂੰ ਤੇ ਲਾਈਕ ਕਰੋ, ਕਮੈਂਟ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਧੰਨਵਾਦ। ਵੱਧ ਤੋਂ ਵੱਧ ਸਪੋਰਟ ਕਰੋ ਜੀ।